ਅਹ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਜਿਹੜਾ ਇਸ ਵੇਲੇ ਮੜ੍ਹਾਂ ਹੜ੍ਹਾਂ ਦੀ ਮਾਰ ਹੇਠ ਆ ਔਰ ਅਸੀਂ ਅ, ਉਸ ਵੇਲੇ ਦਰਿਆ ਸਤਲੁਜ ਤੇ ਪਿੰਡ ਸੰਗੋਵਾਲ ਤੋਂ ਅੱਗੇ ਅ, ਖੜ੍ਹੇ ਸੀ, ਜਿੱਥੇ ਕਿ ਦਰਿਆ ਬਿਲਕੁਲ ਸਾਡਾ ਜਿਹੜਾ ਉਹ ਟੁੱਟਣ ਕਿਨਾਰੇ ਸੀ। ਬਹੁਤ ਜ਼ਿਆਦਾ ਪਰੇਸ਼ਾਨੀ ਦਾ ਮਾਹੌਲ ਸੀ ਔਰ ਸਭ ਦੀਆਂ ਜਾਨਾਂ ਮੁੱਠ ਦੇ ਵਿੱਚ ਆਈ ਸੀ ਵੀ ਹੁਣ ਵੀ ਕੋਈ ਭਾਣਾ ਵਰਤਿਆ, ਹੁਣ ਵੀ ਕੋਈ ਭਾਣਾ ਵਰਤਿਆ। ਇਸ ਦੌਰਾਨ ਉੱਥੇ ਕਿਸਾਨ ਯੂਨੀਅਨ ਦੇ ਆਗੂ ਕਹਾਉਣ ਵਾਲੇ ਅਮਰੀਕ ਸਿੰਘ ਜਿਹੜਾ ਅ, ਉੱਥੇ ਮੌਜੂਦ ਸੀਗਾ। ਮੈਂ ਸ- ਪਹਿਲਾਂ ਹੀ ਸਭ ਤੋਂ ਪਹਿਲਾਂ ਬੜੇ ਸਤਿਕਾਰ ਸਹਿਤ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਵੀ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਤੁਹਾਡੀ ਧੀ ਹਾਂ, ਮੈਂ ਪਿਛਲੇ ਡੇਢ ਸਾਲ ਤੋਂ ਬੰਨ੍ਹ 'ਤੇ ਲਗਾਤਾਰ ਕੰਮ ਕਰ ਰਹੀ ਹਾਂ। ਇੱਥੇ ਕਿਸੇ ਕਿਸਮ ਦੀ ਦਰਿਆ ਦੇ ਉੱਤੇ ਕੋਈ ਕੁਤਾਹੀ ਨਹੀਂ ਹੋਈ ਜਿਹਦਾ ਕਰਕੇ ਅੱਜ ਅਸੀਂ ਇਹ ਅ, ਸਾਨੂੰ ਸਮੱਸਿਆ ਆਈ ਹੈ। ਇਸ ਕਰਕੇ ਤੁਸੀਂ ਕੋਈ ਤਿੱਖਾ ਸਵਾਲ ਨਾ ਕਰਿਓ। ਹੁਣ ਉਸ ਅ, ਮਤਲਬ ਇੱਕ ਅ, ਜਿਹੜਾ ਉਹ ਇਨਸਾਨ ਆ ਸਾਡੇ, ਉਹ- ਉਹ ਇੱਕ ਅਲੱਗ ਵਿਸ਼ਾ ਹੋ ਗਿਆ। ਇੱਕ ਜਾਤੀ ਤੌਰ ਤੇ ਉਸ ਬੰਦੇ ਦੇ ਨਾਲ ਬਹਿਸ ਹੋਈ ਸੀ, ਨਾ ਕਿ ਕਿਸਾਨ ਜਥੇਬੰਦੀਆਂ ਤੌਰ ਤੇ ਵ- ਵਜ੍ਹਾ ਵ- ਸਾਡੀ ਬਹਿਸ ਹੋਈ ਸੀ। ਕਿਸਾਨ ਜਥੇਬੰਦੀਆਂ ਦਾ ਮੈਂ ਬਹੁਤ ਸਤਿਕਾਰ ਕਰਦੀ। ਮੈਂ ਬਾਰਾਂ ਸਾਲ ਦੀ ਸੀ ਜਦ ਦੀ ਮੈਂ ਖੇਤੀ ਕਰਦੀ ਹਾਂ ਆਪਣੇ ਹੱਥੀਂ ਔਰ ਮੈਂ ਇਹ ਸਾਰੀਆਂ ਮੁਸੀਬਤਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ, ਅੱਜ ਤੱਕ ਜਾਣਦੀ ਹਾਂ। ਮੈਂ ਆਪਣੇ ਚਾਚੇ ਦੇ ਨਾਲ ਜਿਹੜਾ ਹੱਥ ਵਾਲਾ ਹਲ, ਉਹਦੇ ਨਾਲ ਵੀ ਕੰਮ ਕੀਤਾ ਔਰ ਮੈਂ ਖੁਦ ਟਰੈਕਟਰ ਇੱਥੇ ਆਪਣੇ ਸਹੁਰੀਂ, ਮੈਂ ਆਪਣਾ ਟਰੈਕਟਰ ਟਰਾਲੀਆਂ, ਮੈਂ ਖੁਦ ਟਰੈਕਟਰ ਚਲਾ ਕੇ ਵੀ ਖੇਤੀ ਕੀਤੀ ਹੈ ਔਰ ਹਮੇਸ਼ਾ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਵੀ ਕੀਤਾ, ਦਿੱਲੀ ਤੱਕ ਕੀਤਾ। ਜਦੋਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਸੀ, ਜਦੋਂ ਉਹਨਾਂ ਦੀ ਸਿਹਤ ਬਹੁਤ ਖਰਾਬ ਸੀ, ਉਦੋਂ ਵੀ ਆਪਣੇ ਵਰਕਰਾਂ ਨੂੰ ਨਾਲ ਲੈ ਕੇ, ਦਸ ਗੱਡੀਆਂ ਲੈ ਕੇ ਮੈਂ ਉੱਥੇ ਅ, ਜਿਹੜਾ ਆ ਅ, ਜਾ ਕੇ ਉੱਥੇ ਪਹੁੰਚੀ ਸੀ। ਬਿਨਾਂ ਸਤਿਕਾਰ ਤੋਂ ਨਹੀਂ ਕਿਸੇ ਦੇ ਮਗਰ ਤੁਰਿਆ ਜਾਂਦਾ। ਔਰ ਮੰਡੀਆਂ ਦੇ ਵਿੱਚ ਜਾ ਕੇ ਮੈਂ ਹਰ ਕਿਸਾਨੀ ਜਿਹੜੀ ਆ ਅ, ਉਹਦੀ ਮਦਦ ਕਰਦੀ ਹਾਂ। ਮੈਂ ਕਦੀ ਮੰਡੀਆਂ ਦੇ ਵਿੱਚੋਂ ਆਪਣੇ ਵਰਕਰ ਨਹੀਂ ਹਿੱਲਣ ਦਿੱਤੇ ਜਿੰਨੀ ਦੇਰ ਤੱਕ ਸਹੀ ਸਲਾਮਤ ਕਿਸਾਨਾਂ ਦੀ ਫਸਲ ਨਾ ਚੁੱਕ ਜਾਏ, ਉੱਥੇ ਕੋਈ ਲੁੱਟ ਖਸੁੱਟ ਨਾ ਹੋਵੇ। ਇਹ ਜਿਹੜੀ ਜਾਤੀ ਤਕਰਾਰ ਸੀ, ਇਹ ਉਹ ਬੰਦਾ ਅ, ਜਿਹੜਾ ਜਿਹਨੇ ਜਿਹਨੇ ਪਿਛਲੇ ਸਮਿਆਂ ਦੇ ਵਿੱਚ ਸਾਡੀਆਂ ਮੰਡੀਆਂ ਦੇ ਵਿੱਚੋਂ ਕੰਡਿਆਂ ਨੂੰ ਚੈੱਕ ਕਰਨ ਦੇ ਨਾਂ ਦੇ ਉੱਤੇ ਆੜ੍ਹਤੀਆਂ ਨੂੰ ਬਲੈਕਮੇਲ ਕਰ ਕਰਕੇ ਪੰਜ ਪੰਜ ਸੌ ਰੁਪਈਆ ਇਕੱਠਾ ਕਰਦਾ ਰਿਹਾ। ਇਹਦੀ ਵਿਜੀਲੈਂਸ ਜਾਂਚ ਹੋਵੇ। ਜੇ ਇਹ ਜਾਤੀ ਮਸਲਾ ਸੀ, ਮੈਂ ਇਹਦੇ ਵਿੱਚ ਲੰਬਾ ਨਹੀਂ ਜਾਣਾ ਚਾਹੁੰਦਾ ਕਿ ਇਹ ਸੰਘਰਸ਼ ਤੋਂ ਪਹਿਲਾਂ, ਜਿਹੜਾ ਕਿਸਾਨੀ ਸੰਘਰਸ਼ ਤੋਂ ਪਹਿਲਾਂ ਇਹ ਕੀ ਸੀਗਾ ਤੇ ਹੁਣ ਇਹ ਕੀ ਆ। ਮੈਂ ਹੁਣ ਵੀ ਮੈਂ ਉਸ ਜਾਤੀ ਤੌਰ ਤੇ ਨਹੀਂ ਜਾਣਾ। ਮੇਰੀ ਹੱਥ ਜੁੜੇ ਹੋਇਆਂ ਦੀ ਉਹਨਾਂ ਨੇ ਕਦਰ ਨਹੀਂ ਕੀਤੀ। ਜੇ ਉਹ ਸਾਹਮਣੇ ਬਜ਼ੁਰਗ ਸੀ ਤਾਂ ਮੈਂ ਵੀ ਹੱਥ ਜੋੜ ਕੇ ਇੱਕ ਐਮਐਲਏ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਮੈਂ ਔਰਤ ਹੋਣ ਦਾ ਸ਼੍ਰੇਅ ਨਹੀਂ ਲੈਣਾ ਚਾਹੁੰਦੀ ਕਿਉਂਕਿ ਮੈਂ ਇੱਕ ਐਮਐਲਏ ਹਾਂ, ਇਹਦੇ ਵਿੱਚ ਔਰਤ ਤੇ ਮਰਦ ਦਾ ਕੋਈ ਮਸਲਾ ਨਹੀਂ ਹੈ। ਔਰ ਉਹ ਜਿਹੜੀ ਸਾਡੀ ਜਾਤੀ ਬਹਿਸ ਸੀਗੀ ਉਹਦੇ ਵਿੱਚ, ਹਾਂ, ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਹਰੀਆਂ ਪੱਗਾਂ ਦੀ ਗੱਲ ਜਿਹੜੀ ਜ਼ਿਆਦਾ ਉਛਾਲੀ ਜਾ ਰਹੀ ਆ, ਇਹ ਕਿਸਾਨੀ ਰੰਗ ਆ, ਇਹ ਸਾਡੇ ਸੰਘਰਸ਼ ਦਾ ਰੰਗ ਆ। ਇਹ ਸਾਡੇ ਇਹ ਕੋਈ ਇਹ ਨਹੀਂ ਹੈਗਾ ਕਿ ਕਿਸੇ ਵੀ ਕਿਸਮ ਦਾ ਬੰਦਾ ਉੱਠ ਕੇ ਕਿਸਾਨੀ ਸਾਫਾ ਗਲ ਦੇ ਵਿੱਚ ਪਾ ਕੇ ਤੇ ਸਵਾਲ ਜਵਾਬ ਕਰਦਾ ਫਿਰੇ। ਇਹ ਬਹੁਤ ਇਹ ਬਰਦਾਸ਼ਤ ਨਹੀਂ ਹੁੰਦੀਆਂ ਇੱਦਾਂ ਦੀਆਂ ਚੀਜ਼ਾਂ, ਕਿਉਂਕਿ ਸਾਨੂੰ ਜਿਸ ਬੰਦੇ ਨੂੰ ਅਸੀਂ ਜਾਤੀ ਤੌਰ ਤੇ ਜਾਣਦੇ ਹੁੰਦੇ ਹਾਂ, ਉਹ ਸਾਡੇ ਸੰਘਰਸ਼ ਦਾ ਰੰਗ ਪਾ ਕੇ ਗਲ ਦੇ ਵਿੱਚ ਉਹਦਾ ਉਹਦਾ ਨਜਾਇਜ਼ ਫਾਇਦਾ ਉਠਾਉਂਦਾ ਹੋਵੇ। ਇਹਨਾਂ ਚੀਜ਼ਾਂ ਵੱਲ ਸੋ ਮੈਂ ਇਹ ਚਾਹੁੰਦੀ ਕਿ ਮੇਰੇ ਬਜ਼ੁਰਗ ਨੇ, ਮੇਰੇ ਭੈਣ ਭਰਾ ਨੇ, ਮੇਰੇ ਹਲਕੇ ਦੇ ਸਾਰੇ ਕਿਸਾਨ ਆਗੂ, ਚਾਹੇ ਉਹ ਬੂਟਾ ਸਿੰਘ ਸ਼ੰਕਰ ਹੋਵੇ, ਚਾਹੇ ਉਹ ਬਲਬੀਰ ਸਿੰਘ ਕੁਆਦੜਾ ਹੋਵੇ, ਬਹੁਤ ਸਤਿਕਾਰ ਕਰਦੇ ਔਰ ਹਮੇਸ਼ਾ ਮੇਰੇ ਨਾਲ ਮੋਢਾ ਉਹ- ਔਰ ਔਰ ਉਹ ਇਹ ਸਿਫਤਾਂ ਕਰਦੇ ਆ ਕਿ ਤੁਹਾਡੇ ਜਿੰਨਾ ਸੰਘਰਸ਼ ਨਹੀਂ ਕੋਈ ਕਰਦਾ, ਤੁਸੀਂ ਜਿੱਦਾਂ ਸਾਡੇ ਵਾਸਤੇ ਕਰਦੇ ਹੋ, ਇੱਦਾਂ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਸ ਕਰਕੇ ਨਾ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਕਰਦੀ ਹਾਂ। ਮੇਰੇ ਮਨ ਦੇ ਵਿੱਚ ਬਹੁਤ ਸਤਿਕਾਰ ਆ। ਮੈਂ ਨਹੀਂ ਮੈਂ ਨਹੀਂ ਉਹਨਾਂ ਨੂੰ ਮਾੜਾ ਚੰਗਾ ਬੋਲ ਸਕਦੀ, ਨਾ ਅੱਜ ਤੱਕ ਕਦੇ ਕੋਈ ਘਟਨਾ ਹੋਈ ਆ।